ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਮੈਂ ਬਣਾਉਣ ਲੱਗੀ ਆ ਗੋਭੀ। ਮੈਂ ਰੱਖਤੀ ਆ ਪਾਣੀ ਪਾ ਕੇ ਇਹਨੂੰ ਥੋੜਾ ਜਿਹਾ ਪਹਿਲਾਂ ਗਰਮ ਪਾਣੀ 'ਚ ਚੱਜ ਨਾਲ ਨਾ ਇੱਕ ਉਬਾਲਾ ਦਵਾ ਦਾਂਗੇ, ਤੇ ਓਨਾ ਚਿਰ ਮੈਂ ਸਮਾਨ ਆ ਜਿਹੜਾ ਵਾ ਆਪਣਾ ਰੈਡੀ ਕਰ ਲੈਂਦੀ ਆ। ਡੰਡਲ ਮੈਂ ਚੀਰ ਲਏ ਆ ਤੇ ਆਹ ਸਾਰਾ ਸਮਾਨ ਆ, ਆਹ ਸਾਰਾ ਹਜੇ ਕੱਟਣਾ ਵਾ। ਇਹ ਮੈਂ ਧੋ ਧੂ ਕੇ ਪਹਿਲਾਂ ਇਹਨਾਂ ਨੂੰ ਕੱਟ ਲੈਂਦੀ ਆ। ਆਲੂ ਆਲੂ ਬਹੁਤ ਆਲੂ ਨਾ, ਕਿਉਂਕਿ ਇੱਕ ਹੀ ਫੁੱਲ ਆ ਨਾ ਗੋਭੀ ਦਾ, ਫਿਰ ਜ਼ਿਆਦਾ ਆਲੂ ਜਿਹੇ ਫਿਰ ਵਧੀਆ ਲੱਗਣੇ, ਫਿਰ ਆਲੂ ਆਲੂ ਜਿਹੇ ਲੱਗੀ ਜਾਣੇ ਸਾਰੇ, ਤਾਂ ਕਰਕੇ ਥੋੜੇ ਹਿਸਾਬ ਨਾਲ ਹੀ ਪਾਉਂਦੇ ਆ। ਇਹਨੂੰ ਨਾ ਇਹ 'ਚ ਪਾ ਦੇਣੀ ਆ ਇਸੇ ਕੌਲੇ 'ਚ ਹੀ। ਲਓ ਜੀ, ਹੁਣ ਮੈਂ ਕੱਟ ਲੈਂਦੀ ਆ ਪਿਆਜ਼ ਵੀ, ਤੇ ਬਹੁਤਾ ਬਰੀਕ ਵੀ ਕੱਟਣ ਦੀ ਨਹੀਂ ਲੋੜ ਹੈ, ਬਹੁਤ ਜ਼ਿਆਦਾ ਬਰੀਕ ਨਹੀਂ ਕੱਟਣਾ ਤੇ ਬਹੁਤਾ ਮੋਟਾ ਵੀ ਨਹੀਂ, ਤੇ ਹਿਸਾਬ ਜਿਹਦਾ ਕੱਟ ਦਿੰਦੀ ਆ। ਕਿਰਨ ਹੋਣੀ ਗਏ ਆ ਗੱਡੀ ਢੱਕਣ, ਮੈਂ ਚਲੋ ਚਲ ਮੈਂ ਗੰਢੇ ਗੁੰਡੇ ਕੱਟ ਲੈਂਦੀ। ਇਹਨਾਂ ਨੂੰ ਪਹਿਲਾਂ ਤਾਂ ਨਹੀਂ ਕੱਟ ਕੇ ਰੱਖੇ ਕਿ ਮੈਨੂੰ ਇਹ ਪੂਰੇ ਨਾ ਸਮੈਲ ਅੱਖਾਂ ਨੂੰ ਉਹ ਚੜੀ ਜਾਂਦੀ, ਸਮੈਲ ਚੜੀ ਜਾਂਦੀ ਪੂਰੇ ਨਾ, ਇਹਨਾਂ ਦੇ ਸਾਰੇ ਸਮਾਨ ਚੋਂ ਗੰਢਿਆਂ ਦੀ ਸਮੈਲ ਆਉਣ ਲੱਗ ਗਈ, ਤਾਂ ਕਰਕੇ ਮੈਂ ਉਹਦੇ ਕੱਟਣ ਦੀ ਜਦੋਂ ਬਣਾਉਣੀ ਆ ਸਬਜ਼ੀ। ਬਾਕੀ ਸਬਜ਼ੀ ਤੇ ਕੱਟੀ ਗਈ, ਆਲੂ ਵੀ ਨਹੀਂ ਮੈਂ ਕੱਟੇ, ਮੈਂ ਕਿਹਾ ਚਲੋ ਕਾਲੇ ਹੋ ਜਾਂਦੇ ਕੱਟਾਂਗੇ। ਚਲੋ ਜੀ, ਇਹਨੂੰ ਇੱਥੇ ਕੱਢ ਦਿੰਦੀ ਆ ਇਹਦੇ ਸਾਈਡ ਤੇ। ਆਹ ਸਮਾਨ ਸਾਰਾ ਧੁੱਪਿਆ ਵਾ, ਕੋਈ ਵੀ ਸਮਾਨ ਧੁੱਪਣ ਵਾਲਾ ਨਹੀਂ ਹੈਗਾ। ਮੇਰੇ ਤੇ ਨਾ ਅੱਖਾਂ ਨੂੰ ਚੜਨ ਡਿਆ। ਆਹ ਅਦਰਕ ਆ, ਅਦਰਕ ਆਪਾਂ ਗ੍ਰਾਈਂਡ ਕਰ ਲੈਣਾ ਮਿਰਚਾਂ ਦੇ ਨਾਲ, ਇਹਦੇ ਸ਼ੇਰ ਘੱਟ ਖਾਂਦਾ ਵਾ ਅਦਰਕ। ਉਹ ਤਾਂ ਕਹਿੰਦਾ ਸੀ ਪਾਓ ਹੀ ਨਾ, ਪਰ ਮੈਂ ਕਿਹਾ ਫਿਰ ਸਿਆਲ ਵਾ, ਸਿਆਲ ਚ ਨਹੀਂ ਦਿਲ ਕਰਦਾ ਸਬਜ਼ੀ ਨੂੰ ਖਾਣ ਨੂੰ। ਤੇ ਇਹ ਮਿਰਚਾਂ ਵਾਲੇ ਚ ਪਾ ਲੂੰਗੀ ਇਹਨੂੰ। ਤੇ ਇੱਕ ਲੈ ਲਿਆ ਆਪਾਂ ਟਮਾਟਰ, ਟਮਾਟਰ ਵੀ ਕੱਟ ਲੈਂਦੇ ਆ। ਉਹ ਸਮਾਨ ਵੀ ਮੈਂ ਰੈਡੀ ਕਰ ਲਿਆ ਵਾ। ਆ ਪਿਆ ਵਾ ਸਮਾਨ ਸਾਰਾ ਰੈਡੀ ਹੋਇਆ, ਧਨੀਆ ਬਾਅਦ ਚ ਕੱਟ ਲੈਂਦੇ ਆ, ਬਾਕੀ ਹੋ ਗਿਆ ਵਾ ਸਾਰਾ ਰੈਡੀ। ਤੇ ਇੱਧਰ ਆਪਣੀ ਗੋਭੀ ਵੀ ਹੋ ਚੱਲੀ ਆ, ਬਸ ਦੋ ਕੁ ਮਿੰਟ ਹੋਰ ਹੋ ਗਈ ਤੇ ਆਪਾਂ ਲਾਹ ਲੈਣੀ ਆ। ਇਹ ਨਾ ਮੈਂ ਤਾਂ ਥੋੜਾ ਗਰਮ ਪਾਣੀ ਚ ਪਾ ਲੈਂਦੀ ਆ ਕਿ ਦਵਾਈਆਂ ਦਵਾਈਆਂ ਜਿੱਦਾਂ ਲੱਗੀਆਂ, ਮੁੱਲ ਦੀ ਗੋਭੀ ਆ ਤੇ ਉਹਦਾ ਅਸਰ ਥੋੜਾ ਜਿਹਾ ਘੱਟ ਜਾਂਦਾ ਵਾ। ਚਲੋ ਜੀ, ਹੁਣ ਕਰਦੇ ਆ ਤੜਕੇ ਦੀ ਤਿਆਰੀ। ਰਿੱਝਣ ਲੱਗ ਗਈ ਆ, ਲਾ ਦਿੰਨੇ ਥੱਲੇ, ਲਾਹ ਕੇ ਉੱਤੇ ਰੱਖ ਲੈਂਦੀ ਆ ਮੈਂ ਕੜਾਹੀ ਵਿੱਚ ਪਾ ਲੈਂਦੇ ਆ ਆਇਲ। ਇਹ ਨਾ ਬੜਾ ਸਲੋ ਪੈਂਦਾ ਵਾ ਤੇਲ, ਇਹਦਾ ਨਿੱਪਲ ਜਿਹਾ ਬੜਾ ਨਿੱਕਾ। ਚਲੋ ਜੀ, ਇਹਨਾਂ ਕੁ ਆਪਾਂ ਪਾ ਲਿਆ ਵਾ ਤੇਲ। ਲਓ ਜੀ, ਤੇਲ ਗਰਮ ਹੋ ਗਿਆ, ਹੁਣ ਮੈਂ ਪਾ ਦਿੰਦੀ ਆ ਇਹਦੇ ਵਿੱਚ ਡੇਢ ਕੁ ਚਮਚਾ ਜੀਰੇ ਦਾ। ਅੱਜ ਭੁੰਨ ਲੈਂਦੇ ਆ ਪਹਿਲਾਂ, ਫਿਰ ਮੈਂ ਪਾ ਲੂੰਗੀ ਪਿਆਜ਼।
ਪਿਆਜ਼ ਪਾ ਕੇ ਵੀ ਭੁੰਨ ਲੈਣੀ ਪਹਿਲਾਂ। ਪਿਆਜ਼ ਭੁੱਜਦੇ ਦੇ ਨਾਲ ਹੀ ਮੈਂ ਇੱਕ ਚਮਚ ਪਾ ਲੂੰਗੀ ਇਹਦੇ ਵਿੱਚ ਨਮਕ ਦਾ, ਜਿਹਦੇ ਨਾਲ ਭੁੱਜ ਛੇਤੀ ਜਾਊਗਾ। ਇਹ ਲਾਈਟ ਬਰਾਊਨ ਜਿਹਾ ਹੋ ਗਿਆ ਵਾ ਆਪਣਾ ਪਿਆਜ਼, ਤੇ ਹੁਣ ਇਹਦੇ ਵਿੱਚ ਪਾ ਦਿੰਦੇ ਆ ਡੰਡਲ ਜਿਹੜੇ ਬਰੀਕ ਕੱਟ ਕੇ ਰੱਖੇ ਸੀ, ਇਹ ਵੀ ਨਾਲ ਹੀ ਭੁੱਜ ਜਾਣਗੇ ਕਿਉਂਕਿ ਇਹ ਨਾ ਕੱਚੇ ਰਹਿ ਜਾਂਦੇ ਹੁੰਦੇ ਆ। ਲਓ ਜੀ, ਆ ਗੋਭੀ ਵੀ ਉਬਾਲ ਕੇ ਮੈਂ ਕੱਢ ਲਈ ਆ, ਕੱਚੀ ਆ ਵੈਸੇ, ਪੂਰੀ ਨਹੀਂ ਉਬਾਲੀ। ਤੇ ਆਲੂ ਆਪਾਂ ਰੱਖ ਲਏ ਆ ਪਾਣੀ 'ਚ ਕਿ ਕਾਲੇ ਨਾ ਹੋ ਜਾਣ। ਲਓ ਜੀ, ਹੁਣ ਪਾ ਦਿੰਦੀ ਆ ਵਿੱਚ ਟਮਾਟਰ ਜਿਹੜੇ ਕੱਟ ਕੇ ਰੱਖੇ ਆ, ਇੱਕ ਹੀ ਆ, ਮਤਲਬ ਇੱਕ ਹੀ ਰੱਖਿਆ ਵਾ, ਜ਼ਿਆਦਾ ਨਹੀਂ ਕੱਟੇ। ਹੁਣ ਇਹਨਾਂ ਨੂੰ ਪੰਜ ਮਿੰਟ ਕੁੱਕ ਹੋਣ ਦਿੰਦੀ ਆ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪਾਉਂਗੀ ਮਸਾਲੇ, ਐਡ ਕਰ ਦੂੰਗੀ। ਹੋ ਗਏ ਆ ਤੇ ਹੁਣ ਇਹਦੇ ਵਿੱਚ ਮੈਂ ਮਸਾਲੇ ਐਡ ਕਰ ਦਿੰਦੀ ਆ। ਵਿੱਚ ਪਾਉਣੀ ਹੁੰਦੀ ਆ ਮੈਂ ਆਹ ਜਿਹੜਾ ਮਸਾਲਾ ਘਰ ਦਾ ਹੈ, ਘਰੇ ਬਣਾਈਦਾ ਵਾ, ਜੀਰਾ, ਧਨੀਆ, ਕਾਲੀਆਂ ਮਿਰਚਾਂ। ਆਹ ਪਾਤੀ ਆ ਮੇਰੇ ਵਿੱਚ ਹਲਦੀ ਥੋੜੀ ਜੀ, ਬਸ ਇੰਨੀ ਕੁ ਹਿੰਗ ਮੈਂ ਪਾ ਦੂੰਗੀ ਇਹਦੇ ਵਿੱਚ। ਲਓ ਜੀ, ਮਸਾਲੇ ਵੀ ਵਧੀਆ ਤਰ੍ਹਾਂ ਭੁੱਜ ਗਏ ਨੇ ਤੇ ਆਹ ਜਿਹੜੇ ਆਪਾਂ ਆਲੂ ਭੇ ਕੇ ਰੱਖੇ ਪਾਣੀ 'ਚ, ਇਹਨਾਂ ਨੂੰ ਵੀ ਪਾ ਲੈਨੇ ਹੁਣ। ਤਿੰਨ ਆਲੂ ਪਾਏ ਨੇ ਬਸ ਮੈਂ, ਜ਼ਿਆਦਾ ਨਹੀਂ ਪਾਏ। ਮੇਥੀ ਧਿਆਨ ਭੁੱਲ ਗਿਆ, ਮੇਥੀ ਨਹੀਂ ਲਿਆਂਦੀ ਤੋੜ ਕੇ ਪਹਿਲੋਂ, ਤੇ ਹੁਣ ਹਨੇਰਾ ਹੋ ਗਿਆ ਵਾ। ਹੁਣ ਟਾਈਮ ਹੋ ਗਿਆ ਵਾ ਛੇ ਵੱਜ ਕੇ ਬਤਾਲੀ ਮਿੰਟ ਦਾ, ਸ਼ਾਮਾਂ ਦਾ ਹਨੇਰਾ ਹੋ ਜਾਂਦਾ ਇਹ ਵੇਲੇ। ਚਲੋ ਜੀ, ਇਹਨਾਂ ਨੂੰ ਕੁੱਕ ਹੋਣ ਦਿੰਦੇ ਪਹਿਲਾਂ। ਆਲੂ ਜਿਹੜੇ ਆਪਣੇ ਕੁੱਕ ਹੋ ਹੀ ਗਏ ਆ, ਮਾੜਾ ਜਿਹਾ ਹੀ ਫਰਕ ਰਹਿ ਗਿਆ ਪੰਜਾਂ ਕੁ ਮਿੰਟਾਂ ਦਾ। ਇਹਦੇ ਵਿੱਚ ਜਿਹੜੀ ਉਬਾਲ ਕੇ ਆਪਾਂ ਰੱਖੀ ਗੋਭੀ, ਉਹ ਪਾ ਦੂੰਗੀ ਮੈਂ। ਪਾ ਦੂੰਗੀ ਆ ਮੈਂ ਅਦਰਕ ਤੇ ਮਿਰਚਾਂ ਜਿਹੜੀਆਂ ਰੱਖੀਆਂ ਸੀ, ਚੇਤਾ ਭੁੱਲ ਗਿਆ ਮੈਨੂੰ ਪਾਉਣ ਦਾ। ਲਓ ਜੀ, ਤੜਕਾ ਆਪਣਾ ਲੱਗ ਗਿਆ ਵਾ। ਹੁਣ ਮੈਂ ਕਰ ਲੈਂਦੀ ਆ ਪਹਿਲਾਂ ਸਲੈਬ ਸਾਫ਼। ਮੈਨੂੰ ਆਹ ਸਮਾਨ ਚੁੱਕ ਕੇ ਇੱਥੇ ਰੱਖ ਲੈਂਦੇ ਆ, ਤਾਂ ਹਿੰਗ ਜਿਹੜੀ ਆ ਇਹ ਵੀ ਚੁੱਕ ਕੇ ਤੇ ਇੱਥੇ ਰੱਖ ਲੈਂਦੀ ਆ ਇਹਨੂੰ। ਆਹ ਗ੍ਰੀਨ ਟੀ ਬਣਾਈ, ਬਾਅਦ ਚ ਪੀਤੀ ਨਹੀਂ, ਮੈਨੂੰ ਚੇਤਾ ਭੁੱਲ ਗਿਆ। ਤੇ ਆਹ ਥੋੜ੍ਹੀ ਜਿਹੀ ਸਲੈਬ ਜਿਹੜੀ ਮਿਰਚਾਂ ਵਗੈਰਾ ਹੋਈਆਂ, ਮਿਰਚਾਂ ਵਗੈਰਾ ਜਿਹੜੀਆਂ ਡੁੱਲ ਗਈਆਂ, ਵੀ ਕਰ ਲੈਂਦੇ ਕਲੀਨ। ਲਓ ਜੀ, ਆਹ ਕਰਤਾ ਮੈਂ ਸਾਫ਼। ਧਨੀਆ ਬਾਅਦ ਚ ਪਾਵਾਂਗੇ, ਬਣ ਜਾਂਦੀ ਆ। ਤੇ ਤੇ ਆਹ ਆਪਾਂ ਗੁੰਨ ਲਿਆ ਵਾ ਆਟਾ ਵੀ ਆਪਣਾ ਗੁੱਝ ਗਿਆ ਵਾ।
ਤੇ ਆਹ ਮੰਮੀ ਦੇ ਕੇ ਗਏ ਆ ਖੀਰ, ਨਿਆਣਿਆਂ ਖਾ ਲਈ ਕੁਛ, ਥੋੜੀ ਜਿਹੀ ਰਹਿ ਗਈ ਆ। ਜਿੰਨਾ ਚਿਰ ਇਹ ਹੋਣ ਡਿਆ ਵਾ ਸਾਰਾ ਸਮਾਨ, ਓਨਾ ਚਿਰ ਮੈਂ ਬਣਾ ਲੈਂਦੀ ਚਾਹ ਦਾ ਮਸਾਲਾ। ਚਾਹ ਦਾ ਮਸਾਲਾ ਬਣਨ ਵਾਲਾ ਪਿਆ ਵਾ, ਇੱਥੇ ਮੈਂ ਰੱਖਿਆ ਸਾਰਾ ਸਮਾਨ ਰੈਡੀ ਕਰਕੇ। ਚਾਹ ਦੇ ਮਸਾਲੇ ਵਿੱਚ ਪਾਉਂਗੀ ਮੈਂ ਮਗਾਂ, ਕਾਲੀਆਂ ਮੋਟੀਆਂ ਮਿਰਚ, ਇਲਾਇਚੀਆਂ, ਸੌਰੀ ਮਿਰਚਾਂ ਕਹਿਣ ਡਈ, ਹਰੀਆਂ ਇਲਾਇਚੀਆਂ ਤੇ ਕਾਲੀਆਂ ਮਿਰਚਾਂ ਤੇ ਲੌਂਗ ਤੇ ਦਾਲਚੀਨੀ ਤੇ ਅਜਵਾਇਣ, ਇੰਨਾ ਕੁ ਪਾ ਕੇ ਮਸਾਲਾ ਰੈਡੀ ਕਰ ਲੈਂਦੇ ਹਾਂ। ਸੁੰਡ ਵੀ ਆ, ਸੁੰਡ ਵੀ ਪਾਉਣੀ ਆ। ਚਲੋ ਜੀ, ਪਹਿਲਾਂ ਪੀਹ ਕੇ ਫਿਰ ਰੈਡੀ ਕਰ ਲੈਂਦੀ। ਚਲੋ ਜੀ, ਚਾਹ ਵਾਲਾ ਮਸਾਲਾ ਵੀ ਪਹਿਲਾਂ ਮੈਂ ਬਣਾ ਲੈਂਦੀ ਆ। ਤੇ ਕਈ ਦਿਨ ਹੋ ਗਏ ਖਤਮ ਹੋਇਆ ਸੀ ਚਾਹ ਦਾ ਮਸਾਲਾ, ਕਈ ਦਿਨ ਹੋ ਗਏ ਚਾਹ ਦਾ ਮਸਾਲਾ ਹੈ ਨਹੀਂ ਸਾਡੇ, ਤੇ ਬੜਾ ਔਖਾ ਸੀ ਚਾਹ ਦੇ ਮਸਾਲੇ ਤੋਂ ਬਿਨਾਂ। ਲਓ ਜੀ, ਆਹ ਹੋ ਗਿਆ ਵਾ, ਮੋਟੀਆਂ ਇਲਾਇਚੀਆਂ ਹੋ ਗਈਆਂ ਵਾ, ਮੋਟੀਆਂ ਇਲਾਇਚੀਆਂ ਤੇ ਮਗਾਂ ਇਹ ਹੋ ਗਈਆਂ ਵਾ। ਮੈਂ ਸਾਈਡ ਤੇ ਕਰ ਲੈਂਦੀ ਤੇ ਪਾਊਡਰ। ਹੁਣ ਇਹਦੇ ਵਿੱਚ ਪਾ ਲੂੰਗੀ ਮੈਂ ਹਰੀਆਂ ਇਲਾਇਚੀਆਂ। ਇਹਨਾਂ ਨੂੰ ਮੈਂ ਦੋ ਧੁੱਪ ਲਵਾਈ ਆ ਵਾ ਕਿ ਇਹ ਪੀਸ ਜਾਣ ਵਧੀਆ ਤਰ੍ਹਾਂ। ਇਹਨਾਂ ਨੂੰ ਰੋਸਟ ਵੀ ਕਰ ਸਕਦੇ ਜੇ ਧੁੱਪ ਨਾ ਲੱਗੇ ਤੇ। ਹਰੀਆਂ ਇਲਾਇਚੀਆਂ ਤੇ ਸੁੰਡ ਪੀਸ ਲਈ ਆ ਮੈਂ, ਇਹਦੇ ਵਿੱਚ ਪਾ ਦਿੰਨੀ ਆ। ਸੁੰਡ ਨੂੰ ਨਾ ਮੈਂ ਤਾਂ ਇਲਾਇਚੀਆਂ ਦੇ ਨਾਲ ਪੀਸਿਆ ਕਿ ਉਹ ਇਕੱਲੀ ਪਾਈਏ ਤੇ ਮਸ਼ੀਨ ਟੁੱਟ ਜਾਂਦੀ ਵਿੱਚੋਂ। ਆ ਵੀ ਇਹਦੇ ਵਿੱਚ ਪਾ ਲੈਂਦੇ ਆ। ਹੁਣ ਨਾ ਪੂਰਾ ਸਿਆਲ ਸਾਡਾ ਲੰਘ ਜਾਣਾ ਆਰਾਮ ਨਾਲ। ਦੁੱਧ 'ਚ ਵੀ ਪਾ ਲਓ ਤੇ ਚਾਹ 'ਚ ਵੀ ਪਾ ਲਓ ਆਰਾਮ ਨਾਲ। ਆਹ ਵਾਲਾ ਸਾਰਾ ਸਮਾਨ ਇਕੱਠਾ ਹੀ ਪਾ ਦਿੰਦੀ ਆ, ਦਾਲਚੀਨੀ ਤੇ ਹਰੀਆਂ ਇਲਾਇਚੀਆਂ। ਦਾਲਚੀਨੀ ਵੀ ਨਹੀਂ ਨਾ ਇਕੱਲੀ ਪੀਸਣੀ। ਲਓ ਜੀ, ਦਾਲਚੀਨੀ ਤੇ ਇਲਾਇਚੀਆਂ ਹਰੀਆਂ ਪੀਸ ਗਈਆਂ ਵਾ। ਪਹਿਲੀਆਂ ਹਰੀਆਂ ਇਲਾਇਚੀਆਂ ਦੇ ਨਾਲ ਮੈਂ ਸੁੰਡ ਪੀਸੀ ਸੀ, ਦੁਬਾਰਾ ਵਾਲੇ ਪੂਰ ਦੇ ਨਾਲ ਫਿਰ ਦਾਲਚੀਨੀ ਪੀਸਤੀ। ਲਓ ਜੀ, ਕਾਲੀਆਂ ਮਿਰਚਾਂ ਤੇ ਲੌਂਗ ਇਹ ਇਕੱਠੇ ਪੀਸ ਲੈਨੇ ਆ। ਲਓ ਜੀ, ਕਾਲੀਆਂ ਇਲਾਇਚੀਆਂ ਤੇ ਲੌਂਗ ਵੀ ਪੀਸ ਗਏ ਨੇ। ਇੰਨੀ ਸੋਹਣੀ ਖੁਸ਼ਬੂ ਆਉਂਦੀ ਨਾ ਮਸਾਲਿਆਂ ਦੀ, ਬਹੁਤ ਹੀ ਜ਼ਿਆਦਾ।
ਇੰਨੀ ਕੁ ਮੈਂ ਪਾ ਲੈਂਦੀ ਆ ਚਾਹ ਵਾਲੇ ਮਸਾਲੇ 'ਚ। ਆਹ ਜਿਹੜੀ ਕਿਸੇ ਡੱਬੇ 'ਚ ਕੱਢ ਦਿੰਦੇ, ਇਹਨੂੰ ਕਿਸੇ ਚਮਚ ਦੇ ਨਾਲ ਹਿਲਾ ਲੂੰਗੀ ਜਾਂ ਇਦਾਂ ਹੀ। ਆਹ ਲਓ ਜੀ, ਬਣ ਗਿਆ ਮਸਾਲਾ ਆਪਣਾ, ਰੈਡੀ ਹੋ ਗਿਆ ਵਾ। ਆਰਾਮ ਨਾਲ ਸਾਡਾ ਸਿਆਲ ਲੰਘ ਜਾਣਾ। ਲਓ ਜੀ, ਇੱਥੋਂ ਮੈਂ ਸਮਾਨ ਸਮੂਨ ਸਾਰਾ ਚੁੱਕ ਲਿਆ, ਮਸਾਲਾ ਵੀ ਆਪਣਾ ਬਣ ਕੇ ਰੈਡੀ ਹੋ ਗਿਆ ਚਾਹ ਵਾਲਾ। ਹੁਣ ਵੇਖ ਲੈਨੇ ਆ ਸਬਜ਼ੀ ਦਾ ਹਾਲ ਚਾਲ। ਵਿੱਚ ਵਾਰ ਅੱਗੇ ਮੈਂ ਹਿਲਾਈ ਇੱਕ ਵਾਰ। ਲਓ ਜੀ, ਪੂਰੀ ਬਣ ਕੇ ਹੋ ਗਈ ਆ ਰੈਡੀ ਤੇ ਵਧੀਆ ਰਿੱਝ ਗਈ ਆ। ਹੁਣ ਇਹਦੇ ਵਿੱਚ ਪਾ ਦਿੰਨੇ ਆ ਧਨੀਆ ਜਿਹੜਾ ਬਰੀਕ ਕੱਟ ਕੇ ਰੱਖਿਆ ਵਾ। ਤੇ ਮੈਨੂੰ ਨਾ ਮੇਥੀ ਦਾ ਭੁੱਲ ਗਿਆ ਧਿਆਨ, ਮੇਥੀ ਲਿਆ। ਲਓ ਜੀ, ਧਨੀਆ ਵੀ ਆਪਣਾ ਪੈ ਗਿਆ ਵਾ। ਇੱਦਾਂ ਰਹਿਣ ਦਿੰਦੇ ਉੱਤੇ ਉੱਤੇ ਪਿਆ, ਗੈਸ ਕਰ ਦਿੰਦੇ ਬੰਦ। ਚਲੋ ਜੀ, ਹੁਣ ਮੈਂ ਲਾਹ ਲੈਂਦੀ ਆ ਪਹਿਲੋਂ ਫੁਲਕੇ। ਲਓ ਜੀ, ਰੋਟੀ ਲੈ ਕੇ ਮੈਂ ਆ ਗਈ ਆ, ਮੱਖਣੀ ਦੇ ਨਾਲ ਗੋਭੀ ਦੀ ਸਬਜ਼ੀ ਬੜੀ ਟੇਸਟੀ ਲੱਗਣ ਡਈ। ਤੇ ਖਾ ਲਓ ਸਾਰੇ ਜਾਣੇ, ਆ ਜਾਓ ਰੋਟੀ, ਤੇ ਮੈਂ ਵੀ ਖਾ ਲੈਂਦੀ ਆ ਰੋਟੀ। ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਆਪਣਾ ਰੱਖਿਓ ਬਹੁਤ ਸਾਰਾ ਖਿਆਲ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਆ ਜੀ ਫਿਰ, ਤਦ ਤੱਕ ਲਈ ਬਾਏ ਬਾਏ।